ਪਠਾਨਕੋਟ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਬਮਿਆਲ ਸੈਕਟਰ ਨੇੜੇ ਭਾਰੀ ਮੀਂਹ ਕਾਰਨ ਸੜਕ ਧੱਸ ਗਈ, ਜਿਸ ਕਾਰਨ ਨੇੜਲੇ ਪਿੰਡਾਂ ਦਾ ਸੰਪਰਕ ਟੁੱਟ ਗਿਆ। ਦੂਜੇ ਪਾਸੇ ਚੱਕੀ ਪੁਲ ਹੇਠੋਂ ਮਿੱਟੀ ਖਿਸਕਣ ਕਾਰਨ ਟ੍ਰੇਨਾਂ ਦੀ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਸਥਾਨਕ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ।
ये जो सुबह सुबह से बारिश हो रही है और पहाड़ों में जो बहुत ज्यादा बारिश हुई है, उस वजह से लैंडस्लाइडिंग हो रही है। आज से एक महीना पहले भी काफी लैंडस्लाइडिंग हुई थी, तब भी बहुत ज्यादा खतरा था, पर आज देखिए आप, उससे भी ज्यादा खतरा हो चुका है।
ਸਾਡੇ ਬਮਿਆਲ ਪਿਛਲੇ ਇਲਾਕੇ ਨੂੰ ਸਾਨੂੰ ਕੋਈ ਨਹੀਂ ਦੇਖਦਾ ਹੈ ਜੀ। ਜਿਹੜੇ ਵੋਟ ਲੈਣੇ ਵਾਲੇ ਸਾਰੇ ਆ ਜਾਂਦੇ ਆ, ਇਹ ਲਈ ਸਾਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਤੇ ਸਾਡੇ ਇਸ ਪੁਲੀ ਟੁੱਟਣ ਨਾਲ ਸਾਡੇ ਕਿਸਾਨਾਂ ਨੂੰ, ਪਿੰਡਾਂ ਨੂੰ ਬੜਾ ਨੁਕਸਾਨ ਹੋ ਗਿਆ ਇਹਦੇ ਨਾਲ।
ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। ਪੀਡਬਲਯੂ ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਤੋਂ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ।
भारी बारिश होने के कारण, ज़्यादा पानी कर आने के कारण जो है पुल को थोड़ा सा खतरा महसूस हो रहा था, इसलिए लोगों की आवाजाही हमने पुल के ऊपर आना जाना बंद कर दिया है। सिक्योरिटी की पर्पज से बच्चों को और महिलाओं को ऊपर से गुजरना बंद कर दिया। ट्रेनें जो है।